ਬਹੁਤ ਜ਼ਿਆਦਾ ਇੰਜੋਏ। ਮੈਨੂੰ ਤਾਂ ਐਵੇਂ ਲੱਗ ਰਿਹਾ ਯਾਰ ਕਦ ਸੇ ਖਤਮ ਹੋ ਗਿਆ ਦਿਨ, ਇਹ ਦਿਨ ਖਤਮ ਨਹੀਂ ਹੋਣੇ ਚਾਹੀਦੇ ਸੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਔਰ ਮੈਂ ਤੁਹਾਨੂੰ ਯਾਦ ਹੋਣਾ ਪਿਛਲੇ 2-3 ਵਲੋਗ ਪਹਿਲਾਂ ਮੈਂ ਗੱਲ ਕਹੀ ਸੀ, ਮੈਂ ਕਿਹਾ ਪਾਰਟੀ ਇਬਾਦਤ ਦੀ ਆਣੀ ਵੀ ਹੈ ਤੇ ਲੰਘ ਵੀ ਜਾਣੀ ਹੈ ਤੇ ਅਸੀਂ ਇੱਥੇ ਸੋਫਿਆਂ 'ਤੇ ਬੈਠੇ ਹੋਵਾਂਗੇ। ਤੇ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਇਬਾਦਤ ਦੀ ਪਾਰਟੀ ਤੇ। ਹੁਣ ਐਵੇਂ ਲੱਗ ਰਿਹਾ ਵੀ ਕਿਉਂ ਖਤਮ ਹੋਈ ਪਾਰਟੀ, ਚਲਦੀ ਰਹਿਣੀ ਚਾਹੀਦੀ ਸੀ। ਸਾਰੇ ਜਿੰਨੇ ਵੀ ਰਿਸ਼ਤੇਦਾਰ, ਜਿੰਨੇ ਵੀ ਦੋਸਤ, ਕੋਈ ਸਕੇ ਸੰਬੰਧੀ ਆਏ, ਤੁਹਾਡਾ ਦਿਲ ਤੋਂ ਧੰਨਵਾਦ ਇੱਕ ਵਾਰੀ ਆਉਣ ਦੀ। ਤੇ ਜਿਹੜੇ ਨਹੀਂ ਵੀ ਪਹੁੰਚ ਪਾਏ ਕਿਸੇ ਕਾਰਨਾਂ ਪਿੱਛੋਂ, ਉਹਨਾਂ ਦਾ ਵੀ ਧੰਨਵਾਦ। ਤੇ ਬਹੁਤ ਇੰਜੋਏ ਕੀਤਾ ਆਪਾਂ ਸਾਰਿਆਂ ਨੇ। ਤੇ ਜਿਹੜੇ ਨਹੀਂ ਆ ਪਾਏ, ਆਪਾਂ ਕੋਈ ਨਹੀਂ, ਦੁਬਾਰਾ ਤੁਸੀਂ ਕਦੇ ਆਓਗੇ ਆਪਾਂ ਫਿਰ ਇੰਜੋਏ ਕਰਾਂਗੇ। ਖਾਸ ਕਰਕੇ ਸਪੇਨ ਵਾਲੇ ਹੋ ਗਏ, ਫਿਰ ਸਾਨੂੰ ਕਹਿੰਦੇ ਨੇ ਤੁਸੀਂ ਸਾਡਾ ਜ਼ਿਕਰ ਨਹੀਂ ਕਰਦੇ ਆਪਣੀਆਂ ਪਾਰਟੀਆਂ ਦੇ ਵਿੱਚ, ਵੱਡੇ ਵੱਡੇ ਟੀਵੀਆਂ 'ਤੇ ਵਲੋਗ ਲਾ ਕੇ ਦੇਖਦੇ ਰਹਿੰਦੇ ਨੇ, ਇਹ ਐਵੇਂ ਕਰਕੇ ਵੇਖਦੇ ਰਹਿੰਦੇ ਹੋਏ, ਫਿਰ ਕਹਿੰਦੇ ਸਾਡਾ ਜ਼ਿਕਰ ਨਹੀਂ ਕਰਦੇ। ਤੇ ਦਿਲ ਵਿੱਚ ਜਿਨ੍ਹਾਂ ਦੀ ਜਗ੍ਹਾ ਹੁੰਦੀ ਏ ਉਹਨਾਂ ਦੀ ਤਾਂ ਦਿਲ ਵਿੱਚ ਹੀ ਹੁੰਦੀ ਏ। ਸਪੇਨ ਵਾਲੇ ਉਹ ਆ ਜਾਓ ਫਟਾਫਟ, ਤੇ ਕੈਨੇਡਾ ਵਾਲੇ ਵੀ ਆ ਜਾਓ, ਕੈਨੇਡਾ ਵਾਲੇ ਵੀ ਰਹਿ ਗਏ ਨੇ, ਉਹ ਵੀ ਵਿਚਾਰੇ ਦੂਰ ਨੇ ਹੈ ਨਾ, ਲਿੱਲੀ ਦਿੱਲੀ ਹੋਣੇ ਤੇ ਰਵੀ ਭਾਈ ਹੋਣੇ ਵੀ ਦੂਰ ਨੇ। ਤੁਸੀਂ ਆਓਗੇ ਆਪਾਂ ਉਦੋਂ ਕਰਾਂਗੇ ਪਾਰਟੀ ਹੈ ਨਾ, ਤੇ ਇੰਜੋਏ ਕਰਾਂਗੇ, ਚਿੱਲ ਕਰਾਂਗੇ। ਤੇ ਰੈਸਟ। ਹੁਣ ਇਬਾਦਤ ਦੇ ਟੋਇਜ਼ ਖੋਲ੍ਹਣ ਦਾ ਟਾਈਮ ਆ ਚੁੱਕਾ ਹੈ, ਕਿਉਂਕਿ ਪਹਿਲਾਂ ਵੀ ਬਹੁਤ ਟੋਇਜ਼ ਇਹਦੇ ਇਕੱਠੇ ਹੋਏ ਹੋਏ ਨੇ, ਅਸੀਂ ਤਾਂ ਨਹੀਂ ਖੋਲ੍ਹਦੇ ਸੀ, ਪੈਕ ਹੀ ਕਰਕੇ ਰੱਖਦੇ ਸੀ, ਕਿਉਂਕਿ ਉਦੋਂ ਇਹਨੂੰ ਖੇਡਣਾ ਨਹੀਂ ਆਉਂਦਾ ਸੀ ਨਾ। ਹੁਣ ਦੇਖ ਕੇ ਟੋਇਜ਼ ਨੂੰ ਹੱਸਦੀ ਹੈ, ਖੇਡਦੀ ਹੈ, ਉਹਨਾਂ ਵੱਲ ਨਿਗਾਹ ਮਾਰਦੀ ਹੈ। ਆਹ ਸਾਹਮਣੇ ਦੋ ਰੱਖ ਰੱਖੇ ਨੇ ਇਹਦੇ ਛੋਟੇ ਛੋਟੇ ਪਿਆਰੇ ਪਿਆਰੇ ਜਿਹੇ ਇਹਦੀ ਕੁਰਸੀ ਦੇ ਉੱਪਰ, ਕਿਉਂਕਿ ਇਹ ਇੱਥੇ ਬਹਿ ਕੇ ਦੇਖਦੀ ਰਿਹਾ ਕਰੇਗੀ ਨਾ ਇਹਨਾਂ ਨੂੰ ਦੋਨਾਂ ਨੂੰ। ਆਹ ਟੈਡੀ ਹੈ ਤੇ ਆਹ ਮਿੱਕੀ ਮਾਊਸ ਹੈ, ਇਹ ਵੀ ਗਿਫਟ ਆਏ ਹੋਏ ਸੀ ਬੜੇ ਪਿਆਰੇ ਪਿਆਰੇ। ਇੱਕ ਆਹ ਵਾਲਾ ਗਿਫਟ ਜੋ ਸਾਨੂੰ ਬੜਾ ਪਿਆਰਾ ਲੱਗਿਆ, ਇਹ ਵੀ ਬਹੁਤ ਪਿਆਰਾ ਗਿਫਟ ਹੈ। ਇਬਾਦਤ ਦੀਆਂ ਸਾਡੀਆਂ ਫੋਟੋਜ਼ ਹੈ ਨਾ, ਤੇ ਉਹ ਕਿੰਨਾ ਜ਼ਿਆਦਾ ਪਿਆਰਾ ਗਿਫਟ ਲੱਗਿਆ ਮੈਨੂੰ ਇਹ। ਇਹ ਅਬਨੂਰ ਨੇ ਬਣਾਇਆ, ਬਹੁਤ ਪਿਆਰਾ ਹੈ ਨਾ, ਸੀਰੀਅਸਲੀ। ਉਹ ਸਾਡੀ ਕੁਛ ਯਾਦਾਂ ਨੇ ਇਹਦੇ ਵਿੱਚ। ਤੇ ਉੱਪਰ ਆ ਇਬਾਦਤ ਸਾਡੀ ਗੂਗਲੋ ਜੀ, ਬਹੁਤ ਪਿਆਰਾ ਗਿਫਟ ਹੈ
ਇਹ ਵੀ ਬਹੁਤ ਪਿਆਰੇ ਨੇ, ਅੰਦਰ ਵੀ ਪਏ ਆ ਇਹਦੇ ਸਟੋਰ ਦੇ ਵਿੱਚ।
ਸੀਰੀਅਸਲੀ, ਬਹੁਤ ਭਰੇ ਪਏ ਨੇ ਇਹਦੇ ਗਿਫਟ। ਫਿਰ ਹਾਲੇ ਸਾਡੇ ਕੋਲ ਟੋਏ ਰੂਮ ਨਹੀਂ ਹੈ ਨਾ ਇਹਦਾ,
ਹਾਂ, ਉਹ ਇੱਕ ਬੜਾ ਵੱਡਾ ਸਾਰਾ, ਉਹ ਪਤਾ ਨਹੀਂ ਕੀ ਆ ਹਨਾ, ਮੈਨੂੰ ਨਾਮ ਨਹੀਂ ਲੈਣਾ।
ਕਹਿੰਦੇ ਪਤਾ ਨਹੀਂ ਕੀ ਆ ਉਹ।
ਤੇ ਉਹ ਵੀ ਨੇ, ਪਰ ਫਿਲਹਾਲ ਦੀ ਘੜੀ ਮੈਨੂੰ ਆ ਕਿਊਟ ਜਿਹੇ ਲੱਗ ਰਹੇ ਸੀ, ਮੈਂ ਖੋਲੇ ਹੀ ਇਹਨਾਂ ਨੂੰ, ਤਾਂ ਕਰਕੇ ਮੈਂ ਇੱਥੇ ਰੱਖਤਾ।
ਹੂੰ
ਤੇ ਜਿਹੜਾ ਉਹ ਵਾਲਾ ਗਿਫਟ ਆ ਉਹ ਤਾਂ ਔਸਮ ਆ। ਕੱਲ੍ਹ ਹੀ ਜਦੋਂ ਮੈਂ ਖੋਲਿਆ ਸੀ, ਮੈਨੂੰ ਉਦੋਂ ਹੀ ਮੇਰੇ ਦਿਲ ਨੂੰ ਬੜਾ ਲੱਗਾ ਉਹ ਗਿਫਟ, ਕਿਉਂਕਿ ਉਹਦੇ ਵਿੱਚ ਜਿਹੜੀਆਂ ਮੈਮਰੀਜ਼ ਨੇ ਨਾ, ਹਾਂ, ਉਹ ਤਾਂ ਕਰਕੇ।
ਹੂੰ ਮੈਮਰੀਜ਼ ਨੇ ਉਹਦੇ ਸਾਡੀਆਂ, ਬਿਲਕੁਲ ਬਿਲਕੁਲ। ਆਹ ਬੜੇ ਪਿਆਰੇ ਜਿਹੇ ਲੱਗ ਰਹੇ ਨੇ, ਕਲਰਫੁਲ ਜਿਹੇ ਹਨਾ, ਉਹਦੇ ਘਰ ਦਾ ਕਲਰਫੁਲ ਥੀਮ ਹੈ ਤੇ ਉੱਤੋਂ ਇਹ ਵੀ ਕਲਰਫੁਲ ਜਿਹੇ ਨੇ, ਬੜੇ ਪਿਆਰੇ ਲੱਗ ਰਹੇ ਨੇ ਇਬਾਦਤ ਦੇ।
ਆਹ ਤਾਂ ਬਾਲਾ ਹੀ ਕਿਊਟ ਹੀ ਜੀ। ਹਾਏ, ਕਿਹਦੀ ਲੱਤਾਂ ਦੇਖ ਕਿੰਨੀਆਂ ਉਹਨੇ ਸੌਫਟ ਸੌਫਟ ਦੀਆਂ।
ਹਾਂ,
ਕੱਲ੍ਹ ਇਬਾਦਤ ਨੂੰ ਦਿਖਾ ਰਹੇ ਸੀ, ਇਬਾਦਤ ਇਹਨੂੰ ਦੇਖ ਕੇ ਬੜੀ ਖੁਸ਼ ਹੋ ਰਹੀ ਸੀ।
ਬਹੁਤ ਹੱਸੀ ਇਹਨੂੰ ਦੇਖ ਦੇਖ।
ਬਸ ਮੈਨੂੰ ਇਹ ਵੀ ਹੈ ਕਿ ਹੁਣ ਛੇਤੀ ਛੇਤੀ ਇਬਾਦਤ ਵੱਡੀ ਹੋਵੇ ਤੇ ਆਪਣੇ ਟੌਇਜ਼ ਦੇ ਨਾਲ ਇੰਜੋਏ ਕਰੇ, ਹਨਾ।
ਹੂੰ ਬਾਕੀ ਵਾਲੇ ਕੋਈ ਇਦਾਂ ਦੇ ਟੋਇਸ ਨੇ ਜਿਹੜੇ ਹਲੇ ਨਹੀਂ ਉਹਦੀ ਹੈਗੀ ਖੇਡਣ ਦੀ ਉਮਰ ਉਹਦੇ ਨਾਲ, ਇਹਨਾਂ ਨੂੰ ਤਾਂ ਦੇਖ ਕੇ ਖੁਸ਼ ਹੋ ਸਕਦੀ ਹੈ।
ਹਾਂ, ਕੋਈ ਹੋਰ ਵੀ ਸੀ ਇੱਕ ਉਹ ਡਾਈਨਿੰਗ ਟੇਬਲ ਤੇ ਪਿਆ ਜਿਹੜਾ ਰੈਟਲਸ ਟਾਈਪ ਦਾ ਕੁਛ ਹਨਾ, ਉਹ ਮੈਂ ਖੋਲਿਆ ਨਹੀਂ।
ਹਾਂ, ਕਾਫੀ ਨੇ।
ਹਾਂ, thank you ਜਿਹੜੇ ਤੁਸੀਂ ਸਾਡੀ ਪਾਰਟੀ ਤੇ ਸਾਰੇ ਜਾਣੇ ਆਏ ਨਾਨਕਾ ਦਾਦਕਾ ਫੈਮਿਲੀ ਵੱਲੋਂ। ਅਸੀਂ ਤੁਹਾਡਾ ਆਪਣੇ ਦਿਲ ਤੋਂ thank you ਕਰਦੇ ਹਾਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਤੁਸੀਂ ਸਾਡੀ ਖੁਸ਼ੀ ਦੇ ਵਿੱਚ ਹਾਜ਼ਰ ਹੋਏ, ਸਾਡੀ ਬੇਟੀ ਦੀ ਖੁਸ਼ੀ ਦੇ ਵਿੱਚ ਹਾਜ਼ਰ ਹੋਏ ਹਨਾ। ਤੇ ਇਹ ਸਾਡਾ ਫਸਟ ਫੰਕਸ਼ਨ ਸੀ ਜਿਹੜਾ ਅਸੀਂ ਮਤਲਬ ਆਪਣੇ ਮੋਹਾਲੀ ਦੇ ਵਿੱਚ ਕੀਤਾ ਤੇ ਆਪਣੇ ਮਤਲਬ ਥੋੜ੍ਹੇ ਰਿਸ਼ਤੇਦਾਰਾਂ ਦੇ ਵਿੱਚ ਕੀਤਾ, ਕਿਉਂਕਿ ਅਸੀਂ ਮੈਰਿਜ ਜਿਹੜੀ ਉਹ ਬਿਲਕੁਲ ਸਿੰਪਲ ਕੀਤੀ ਸੀ ਆਪਣੀ ਜਿਹੜੀ ਮੈਰਿਜ।
ਮੋਹਾਲੀ ਦੇ ਵਿੱਚ ਕੀਤਾ ਹੈ।
ਤੁਹਾਨੂੰ ਪਹਿਲਾਂ ਵੀ ਦੱਸਿਆ ਹੋਣਾ ਕਿ ਅਸੀਂ ਸਿਰਫ ਆਪਣੇ ਘਰ ਦੇ ਮੈਂਬਰਾਂ 'ਚ ਹੀ ਮੈਰਿਜ ਕੀਤੀ ਸੀ।
ਸਿਰਫ 10-12 ਜਣੇ ਸਾਡੇ ਸੀ ਤੇ 10-12 ਜਣੇ ਉੱਧਰੋਂ ਸੀ।
ਹਾਂ, ਬਸ ਇੱਦਾਂ ਹੀ ਮੈਰਿਜ ਕੀਤੀ ਸੀ। ਪਰ ਆਪਾਂ ਆਪਣੀ ਬੇਟੀ ਦਾ ਫਸਟ ਫੰਕਸ਼ਨ ਜਿਹੜਾ ਉਹ ਸਾਨੂੰ ਮਤਲਬ ਉਹਦੇ ਆਉਣ ਤੋਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਉਹ ਜਦੋਂ ਵੀ ਦੁਨੀਆ ਤੇ ਆਊਗਾ ਸਾਡਾ ਬੇਬੀ, ਅਸੀਂ ਉਹਦੀ ਜ਼ਰੂਰ ਖੁਸ਼ੀ ਕਰਾਂਗੇ। ਤੇ ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ, ਨਾਨਕਾ ਫੈਮਿਲੀ ਨੇ ਵੀ, ਦਾਦਕਾ ਫੈਮਿਲੀ ਨੇ ਵੀ, ਸਾਰੇ ਇਕੱਠੇ ਹੋਏ, ਇੱਕ ਬਹੁਤ ਖੁਸ਼ੀ ਹੋਈ, ਰੂਹ ਨੂੰ ਸਕੂਨ ਮਿਲਿਆ ਸੀਰੀਅਸਲੀ। ਕਿਉਂ? ਕਿਉਂਕਿ ਅਸੀਂ ਸਾਰੇ ਫਸਟ ਟਾਈਮ ਇਕੱਠੇ ਹੋਏ ਆ, ਇੱਧਰ ਵਾਲੇ ਵੀ ਉੱਧਰ ਵਾਲੇ ਵੀ, ਹਨਾ।
ਸਾਰੇ ਨੇ ਨਾ। ਔਰ ਬੜੇ ਚਿਰ ਤੋਂ ਇਹ ਫੰਕਸ਼ਨ ਦੀ ਉਡੀਕ ਸੀ ਸਾਨੂੰ ਵੀ ਇਬਾਦਤ ਆਊਗੀ ਤੇ ਜਦੋਂ ਵੀ ਹਨਾ ਫੰਕਸ਼ਨ ਕਰਾਂਗੇ।
ਬਿਲਕੁਲ।
ਹੁਣ ਤਾਂ ਚਲੋ ਇਬਾਦਤ ਹੀ ਹੈ, ਪਹਿਲਾਂ ਤਾਂ ਪਰਮਾਤਮਾ ਦਾ ਕਿਹੜਾ ਜੀ ਆਣਾ ਕੁਛ ਨਹੀਂ ਪਤਾ ਸੀ।
ਜੀ ਜੋ ਵੀ ਸੀ, ਹਾਂ, ਵੀ ਉਸ ਜੀ ਦਾ ਤੇ ਅਸੀਂ ਕਰਨਾ ਹੀ ਕਰਨਾ ਸੀ ਜੋ ਵੀ, ਹਨਾ।
ਹਾਂ, ਦਾਦੂ ਹੁਣਾਂ ਨੇ ਸੋਚਿਆ ਸੀ ਤੇ ਇਬਾਦਤ ਦੇ ਦਾਦਕਿਆਂ ਨੇ ਕਿ ਅਸੀਂ ਲੋਹੜੀ ਮਨਾਣੀ ਹੀ ਮਨਾਣੀ ਹੈ ਤੇ ਪਿੰਡ ਦੇ ਵਿੱਚ ਹਨਾ ਸੱਜਣ ਮਿੱਤਰਾਂ ਦੇ ਨਾਲ ਹਨਾ ਇੱਥੇ ਬਹੁਤ ਇੰਜੋਏ ਕੀਤਾ।
ਹਾਂ, ਪਿੰਡ ਦੇ ਵਿੱਚ
ਪਹਿਲਾਂ ਅਸੀਂ
ਪਹਿਲਾਂ ਇਬਾਦਤ ਦੀ ਲੋਹੜੀ ਸੈਲੀਬ੍ਰੇਟ ਕੀਤੀ, ਫਿਰ ਹੁਣ ਇਹ ਵਾਲਾ ਫੰਕਸ਼ਨ ਕੀਤਾ, ਮਤਲਬ ਵਧੀਆ ਲੱਗਾ ਸਾਨੂੰ ਇਹ ਬਹੁਤ ਜ਼ਿਆਦਾ।
ਸਹੀ ਗੱਲ ਹੈ, ਇੰਜੋਇਡ ਅ ਲੋਟ।
ਸੀਰੀਅਸਲੀ।
ਔਰ ਕਿਰਨ ਹੈ ਪਾਰਲਰ ਜਾ ਕੇ ਤਿਆਰ ਹੋ ਕੇ ਆਈ।
<laughs> ਬਸ।
ਹਾਂ, ਮੈਨੂੰ ਕਹਿੰਦੇ ਸੀ ਮੈਂ ਆਪਣੀ ਕੁੜੀ ਦੇ ਵੀ ਉੱਥੇ ਫੰਕਸ਼ਨ ਤੇ ਮੈਂ ਤਿਆਰ ਹੋਣ ਜਾਣਾ। ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ ਪਰ ਟਾਈਮ ਸਿਰ ਵਾਪਸ ਆ ਜਾਇਓ। ਕਹਿੰਦੇ ਤੈਨੂੰ ਨਾਲ ਲੈ ਕੇ ਜਾਊਂਗੀ।
<laughs>
ਸਹੀ ਗੱਲ ਹੈ ਯਾਰ,
ਚਾਵਾਂ ਵਾਲਾ ਦਿਨ ਸੀ ਮੇਰਾ।
ਲੰਘ ਵੀ ਗਿਆ ਯਾਰ। ਹੁਣ ਐਵੇਂ ਆ ਰਿਹਾ ਨਾ ਵੀ ਕਾਹਤੋਂ ਲੰਘਿਆ ਦਿਨ।
ਏਦਾਂ ਹੀ ਹੁੰਦਾ, ਕੋਈ ਵੀ ਦਿਨ ਤਿਉਹਾਰ ਹੋਵੇ, ਪਹਿਲਾਂ ਬੜਾ ਚਿਰ ਪਹਿਲਾਂ ਤਿਆਰੀਆਂ ਚੱਲਦੀਆਂ ਰਹਿੰਦੀਆਂ ਨੇ, ਫਿਰ ਉਹ ਦਿਨ ਆ ਵੀ ਜਾਂਦਾ, ਉਹ ਲੰਘ ਵੀ ਜਾਂਦਾ, ਫਿਰ ਬਹਿ ਜਾਂਦਾ ਚੁੱਪ ਕਰਕੇ ਬੰਦਾ।
ਹੁਣ ਲਾਈਫ ਵਿੱਚ ਅੱਗੇ ਦੇਖ ਨਹੀਂ ਰਿਹਾ ਕੁਛ ਹਨਾ ਵੀ ਅੱਗੇ ਕੁਛ ਆਉਣ ਵਾਲੀ ਚੀਜ਼ ਹੈਗੀ ਆ ਨਾ ਰੌਣਕ ਜਿਹੀ ਵਾਲੀ। 3-4 ਮਹੀਨੇ ਦਾ ਕੁਛ ਨਹੀਂ ਗਾ।
ਹਾਂ, ਪਰ ਕੋਈ ਨਾ ਕੋਈ ਬੰਦਾ ਮੈਨੇਜ ਕਰ ਹੀ ਲੈਂਦਾ, ਕੱਢ ਹੀ ਲੈਂਦਾ ਕੋਈ ਨਾ ਕੋਈ ਚੀਜ਼ ਨੂੰ, ਹਨਾ।
ਸਹੀ ਗੱਲ ਹੈ, ਸਹੀ।
ਇਹ ਉਹ ਤੇ ਆਪਣੇ ਇੱਥੇ ਇੰਡੀਆ 'ਚ ਇਹ ਸੁੱਖ ਹੈਗਾ ਵਾ ਕੋਈ ਨਾ ਕੋਈ, ਫੋਰਨ ਕੰਟਰੀ 'ਚ ਨਹੀਂ ਇਹੋ ਜਿਹੀ ਚੀਜ਼ਾਂ ਦੇ ਸੁੱਖ ਹੈਗੇ, ਉੱਥੇ ਤਰਸਦੇ ਰਹਿੰਦੇ ਨੇ ਇਹਨਾਂ ਚੀਜ਼ਾਂ ਨੂੰ ਨਾ ਆਪਾਂ।
ਕੁਝ ਆਪਣੇ ਸਹੀ ਗੱਲ ਹੈ, ਆਪਣੇ ਵੱਲੋਂ ਕ੍ਰੀਏਟ।
ਪਰ ਇੱਥੇ ਬਹੁਤ ਸਕੂਨ ਹੈ ਇਹੋ ਜਿਹੀਆਂ ਚੀਜ਼ਾਂ ਦਾ। ਆਪਾਂ ਜੇ ਕੋਈ ਨਹੀਂ ਵੀ ਫੰਕਸ਼ਨ ਹੁੰਦਾ, ਵੈਸੇ ਕਿਤੇ ਮਾੜਾ ਮੋਟਾ ਬਾਹਰ ਅੰਦਰ ਜਾ ਕੇ ਆਪਾਂ ਇੱਕ ਹਨਾ ਥੋੜਾ ਆਪਣੇ ਆਪ ਨੂੰ ਸਕੂਨ ਜਿਹਾ ਦੇ ਲੈਂਦੇ ਆ। ਤੇ ਬਹੁਤ ਵਧੀਆ ਸੀ ਸੀਰੀਅਸਲੀ।
ਸਹੀ ਗੱਲ। ਤੇ ਉਤੋਂ ਸਾਡੇ ਖਾਸ ਅਜੀਜ਼ ਬੀਨਾ ਦੀਦੀ ਤੇ ਸਾਹਿਲ ਭਾਜੀ ਹੁਣੇ ਉਹ ਨੇੜੇ ਆ ਕੇ ਮੁੜ ਗਏ।
ਹਾਂ, ਉਹਨਾਂ ਨੂੰ
ਐਕਚੁਅਲੀ ਕੀ ਹੋਇਆ, ਜਿਹੜੀ ਸਾਡੀ ਫੰਕਸ਼ਨ ਦੀ ਡੇਟ ਸੀ ਉਹ ਥੋੜੀ ਲੇਟ ਰੱਖੀ ਗਈ ਸੀ ਔਰ ਉਦੋਂ ਤੱਕ ਦੀਦੀ ਹੁਣਾਂ ਨੇ ਜਾਣਾ ਸੀ ਕਿਤੇ ਘੁੰਮਣ ਵਾਸਤੇ ਯੂਕੇ ਤੋਂ। ਉਹ ਯੂਕੇ ਤੋਂ ਉਹਨਾਂ ਨੇ ਮੇਰੇ ਖਿਆਲ ਬਾਲੀ ਵਗੈਰਾ, ਦੁਬਈ ਇੱਧਰ ਘੁੰਮਣ ਜਾਣਾ ਸੀ। ਉਹਨਾਂ ਦਾ ਸਾਰਾ ਟਰੈਵਲ ਪਲਾਨ ਰੈਡੀ ਸੀ, ਟਿਕਟਸ ਵਗੈਰਾ ਹੋ ਰੱਖੀਆਂ ਸੀ। ਉਹਨਾਂ ਨੇ ਵੀ ਕਿਹਾ ਵੀ ਬਹੁਤ ਜ਼ਿਆਦਾ ਬਲੈਸਿੰਗਸ ਦਿੱਤੀਆਂ ਇਬਾਦਤ ਨੂੰ, ਕਿਹਾ ਵੀ ਜਦੋਂ ਵੀ ਆਉਣਗੇ ਆਪਾਂ ਦੁਬਾਰਾ ਇੱਕ ਵਾਰੀ ਚਿੱਲ ਕਰਾਂਗੇ। ਸੋ ਅਸੀਂ ਵੇਟ ਕਰਾਂਗੇ ਦੀਦੀ ਹੁਣਾਂ ਦੀ, ਜਾਂ ਕਦੇ ਸਾਨੂੰ ਸਬੱਬ ਮਿਲਿਆ ਤਾਂ ਉੱਥੇ ਜਾ ਕੇ ਪਾਰਟੀ ਕਰਾਂਗੇ ਇਬਾਦਤ ਦੀ ਇੱਕ ਵਾਰੀ ਦੁਬਾਰਾ, ਹੈ ਨਾ। ਬਹੁਤ ਜ਼ਿਆਦਾ ਇੰਜੋਇਮੈਂਟ ਤਾਂ ਐਵੇਂ ਲੱਗ ਰਿਹਾ ਯਾਰ ਕਦ ਸੇ ਖਤਮ ਹੋ ਗਿਆ ਦਿਨ, ਇਹ ਦਿਨ ਖਤਮ ਨਹੀਂ ਹੋਣੇ ਚਾਹੀਦੇ ਸੀ।
ਹਮ ਹਮ ਹਮ।
ਇਬਾਦਤ ਹੁਣ ਸੁੱਤੀ ਹੈ। ਵੈਸੇ ਨਾ ਇਬਾਦਤ ਨੇ ਆਲ ਟੋਏ ਦੇਖੇ ਨਹੀਂ ਹਲੇ, ਬਾਹਰ ਇਕੱਠੇ ਪਏ ਹਨਾ।
ਅਜੇ ਨਹੀਂ ਦੇਖਿਆ। ਜਦੋਂ ਉਹਨੂੰ ਕਰਕੇ, ਹਾਂ, ਇਹਨੂੰ ਦੇਖੋ, ਜਦੋਂ ਉਹਨੂੰ ਅਸੀਂ ਗੋਦੀ 'ਚ ਬਿਠਾਵਾਂਗੇ ਤੇ ਫਿਰ ਉਹ ਦੇਖੂਗੀ, ਫਿਰ ਬਹਿ ਕੇ ਦੇਖੂਗੀ।
ਇੱਕ ਆ ਇਹ ਸਿਰਫ ਮਿੱਕੀ ਮਾਊਸ ਦੇਖਿਆ, ਉਹਨੂੰ ਅੱਛਾ ਲੱਗੇਗਾ, ਖੁਸ਼ ਹੁੰਦੀ ਹੈ ਦੇਖ ਕੇ, ਕਲਰਫੁਲ ਜੀ।
ਔਰ ਇਬਾਦਤ ਨੇ ਨਾ ਅੱਜ ਮਤਲਬ ਨਵਾਂ ਮੂਵਮੈਂਟ ਕੀਤਾ, ਅੱਜ ਅਸੀਂ ਉਹਨੂੰ ਕੈਪਚਰ ਕੀਤਾ ਅੱਜ।
ਹਾਂ ਹੂੰ
ਵੈਸੇ ਤਾਂ ਕੱਲ ਹੀ ਕੀਤਾ ਸੀ ਉਹਨੇ, ਪਰ ਅੱਜ ਉਹਨੇ ਮੇਰੇ ਅੱਖਾਂ ਸਾਹਮਣੇ ਦੋ ਤਿੰਨ ਵਾਰ ਕੀਤਾ। ਮਤਲਬ ਹੁਣ ਨਾ ਜਿੱਦਾਂ ਉਹਨੂੰ ਬੈੱਡ ਤੇ ਸਿੱਧਾ ਲੰਮਾ ਪਾਉਂਦੇ ਆ ਨਾ, ਏਦਾਂ ਟੇਢੀ ਹੋ ਕੇ ਨਾ ਮੁੱਧੀ ਹੋ ਜਾਂਦੀ ਹੈ ਹੁਣ, ਧੌਣ ਚੁੱਕ ਕੇ ਵੇਖਦੀ ਆ ਆਇਆ ਕਰਕੇ।
ਹਾਂ, ਪੇਟ ਦੇ ਭਾਰ ਹੋ ਜਾਂਦੀ ਹੈ, ਧੌਣ ਚੁੱਕ ਕੇ ਦੇਖਦੀ ਹੈ। ਇੱਥੇ ਮੈਂ ਫੋਟੋਆਂ ਲਾ ਦਾਂਗਾ, ਤੁਸੀਂ ਦੇਖ ਲਿਓ ਕਿਵੇਂ ਹੈ ਨਾ।
ਹਾਂ। ਆਹੋ, ਤੇ ਨਾ ਫਿਰ ਮੈਂ ਨਾ ਉਹਦੇ, ਮੈਂ ਅੱਜ ਪਤਾ ਕੀ ਕੀਤਾ, ਉਹ ਜਿਹੜੀ ਕੈਟੀ ਜੀ ਨੀ ਜਿਹੜੀ ਰੈਟਲ ਵਾਲੀ, ਮੈਂ ਉਹਦੇ ਅੱਗੇ ਨਾ ਜਿੱਦਾਂ ਮੰਨ ਲਓ ਇੱਥੇ ਇਬਾਦਤ ਆ, ਮੈਂ ਥੋੜੀ ਜਿਹੀ ਇੱਥੇ ਰੱਖਤੀ ਵੀ ਇਹਨੂੰ, ਵੀ ਮੈਂ ਕਿਹਾ ਫੜ ਇਹਨੂੰ, ਮੈਨੂੰ ਛਣਕਾ ਰਹੀ ਸੀ ਵੀ ਫੜ।
ਹੂੰ
ਉਹ ਆਪਣੇ ਵੱਲੋਂ ਬੜਾ ਜ਼ੋਰ ਲਾਇਆ ਉਹਨੇ ਪੈਰਾਂ ਲੱਤਾਂ ਦਾ ਵੀ ਮੈਂ ਗਾਂਹ ਜਾਵਾਂ, ਗਾਂਹ ਜਾਵਾਂ, ਹੁੰਗਾਰੇ ਭਰ ਭਰ ਕੇ।
ਹੂੰ ਹੂੰ
ਪਰ ਅਜੇ ਉਸ ਐਫਰਟ ਤੇ ਨਹੀਂ ਆ, ਪਰ ਉਹ ਵੀ ਆਊਗੀ, ਪਰ ਫਿਲਹਾਲ ਮਿਹਨਤ ਬਹੁਤ ਕਰਦੀ, ਸਹੀ ਗੱਲ ਆ।
ਹੂੰ ਪਰ ਮਿਹਨਤ ਬਹੁਤ ਕਰਦੀ ਹੈ। ਇਹ ਗੱਲ ਤੋਂ ਚਲੋ ਪਰਮਾਤਮਾ ਦਾ ਹੋਰ ਸਾਥ ਦੇਣ ਤੇ ਐਫਰਟ ਕਰਦੀ ਹੈ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਚੀਜ਼ ਨੂੰ ਪਕੜਨਾ ਹੋਵੇ ਹੈ ਨਾ, ਭਾਵੇਂ ਇਸ ਤੋਂ ਨਹੀਂ ਫੜੀ ਜਾਂਦੀ ਪਰ ਜ਼ੋਰ ਪੂਰਾ ਲਾ ਦਿੰਦੀ ਹੈ।
ਹਮ ਹਮ। ਕਿਉਂਕਿ ਇਹਦਾ ਹੁਣ ਟਾਈਮ ਪੀਰੀਅਡ ਚੱਲ ਰਿਹਾ ਨਾ ਇਹ ਵਾਲਾ।
ਹੁਣ ਟਾਈਮ, ਹੁਣ ਸਿੱਖ ਰਹੀ ਹੈ, ਨਵੀਂ ਨਵੀਂ ਮੂਵਸ ਸਿੱਖੇਗੀ, ਅੱਛਾ ਲੱਗੇਗਾ ਉਹਨੂੰ।
ਹਾਂ, ਸਿੱਖ ਰਹੀ ਆ। ਬਿਲਕੁਲ।
So enjoyed a lot on the party. Back to the basic ਕੰਮ, ਮੇਰੀ ਕਲਾਸਿਸ ਫੇਰ ਤੋਂ ਸ਼ੁਰੂ ਹੋ ਰਹੀਆਂ ਨੇ। ਜਿਹੜੇ ਸੱਜਣ ਮਿੱਤਰ ਮੈਨੂੰ ਵਲੋਗ ਦੇ ਮਾਧਿਅਮ ਤੋਂ ਜਾਣਦੇ ਨੇ, ਮੇਰੇ ਸਟੂਡੈਂਟਸ ਜਿਨ੍ਹਾਂ ਨੇ ਫੋਨ ਕੀਤੇ ਨੇ ਕਈ ਵਾਰ, ਕਰ ਲਿਓ ਦੁਬਾਰਾ। ਇੰਨੇ ਜ਼ਿਆਦਾ ਬੈਚ ਨਹੀਂ ਸ਼ੁਰੂ ਕਰਾਂਗਾ, ਸਿਰਫ ਇੱਕੋ ਹੀ ਬੈਚ ਸ਼ੁਰੂ ਕਰੂੰਗਾ ਹਾਲੇ ਮੈਂ, ਅਤੇ ਵੋਕਲ ਬੈਚ ਸ਼ੁਰੂ ਹੋਣਗੇ ਅਤੇ ਦੁਬਾਰਾ ਸ਼ੁਰੂ ਕਰੀਏ ਹੈ ਨਾ ਕਲਾਸਿਸ ਦਾ, ਕਿਉਂਕਿ ਹੁਣ ਇਬਾਦਤ ਥੋੜ੍ਹੀ ਕਿਰਨ ਕੋਲ ਸੰਭਾਲ ਲੈਂਦੇ ਨੇ ਕਿਰਨ ਇਬਾਦਤ ਨੂੰ, ਅਤੇ ਦਿੱਕਤ ਨਹੀਂ ਆਉਂਦੀ ਕੋਈ। ਮੈਂ ਘੰਟਾ ਕੁ ਤਾਂ ਕੱਢ ਸਕਦਾ ਹੈ ਨਾ ਮਹੀਨੇ 'ਚ, ਹਫ਼ਤੇ 'ਚ 3 ਦਿਨ ਤਾਂ ਕੱਢ ਹੀ ਸਕਦਾ, ਕੋਈ ਪ੍ਰੋਬਲਮ ਨਹੀਂ। ਯਾਰ ਕੁਛ ਖਵਾਓ ਯਾਰ, ਮਨ ਜਿਹਾ ਕਰ ਰਿਹਾ, ਕੋਈ ਚਾਹ ਚੂਹ ਪਿਲਾ ਦਿਓ ਜਾਂ ਲੱਸੀ ਪਈ ਹੈ, ਨਿੰਬੂ ਪਏ ਨੇ ਤੁਹਾਡੇ ਕੋਲ? ਕੁਛ ਨਹੀਂ ਹੈਗਾ?
ਖਤਮ ਹੋ ਗਿਆ ਸਾਰਾ।
ਉਹ ਜਾਓ ਯਾਰ ਜਾਓ, ਕਿਸੇ ਕੰਮ ਦੇ ਨਹੀਂ ਤੁਸੀਂ, ਕਿਸੇ ਕੰਮ ਦੇ ਨਹੀਂ।
ਹਮ।
ਕੀ ਟਾਈਮ ਦੇਖ ਰਹੇ ਹੋ? ਟਾਈਮ ਦੇਖੋ, ਬਹੁਤ 4 ਵੱਜ ਗਏ ਨੇ।
4 ਵੱਜ ਕੇ 10 ਮਿੰਟ ਹੋ ਗਏ। ਹਾਏ।
ਵਾਸੀਆਂ ਮੇਰੀ ਕੁੜੀ ਸੁੱਤੀ ਅੰਦਰ। ਤੇ ਦੋਸਤੋ, ਸਵਿਟਜ਼ਰਲੈਂਡ ਦੇ ਵੀਜ਼ੇ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ, ਸ਼ੈਨਗਨ ਦੇ। ਬੇਸਿਕਲੀ ਮੈਂ ਵੀਜ਼ਾ ਦੀ ਗੱਲ ਕਰਾਂ, ਸ਼ੈਨਗਨ ਦੇ ਵੀਜ਼ਿਆਂ ਦੇ ਅੱਛੇ ਰਿਜ਼ਲਟ ਆ ਰਹੇ ਨੇ। ਤੇ ਹੁਣ ਇਹ ਰਾਈਟ ਟਾਈਮ ਹੈ ਅਪਲਾਈ ਕਰਨ ਦਾ ਬਿਲਕੁਲ, ਕਿਉਂਕਿ ਸਮਰਸ ਦੇ ਵਿੱਚ ਯੂਰਪ ਬਹੁਤ ਸੋਹਣੇ ਅੱਛੇ ਵੀਜ਼ੇ ਦਿੰਦਾ। ਜਿਹੜੇ ਕੁਝ ਕਰਨਾ ਚਾਹੁੰਦੇ ਨੇ ਯੂਰਪ ਦੇ ਵੀਜ਼ੇ ਜ਼ਰੂਰ ਕਰਿਓ। ਤੇ ਮੈਨੂੰ ਤਾਂ ਨੀਂਦ ਆ ਰਹੀ ਹੈ, ਮੈਨੂੰ ਲੱਗਦਾ ਮੈਨੂੰ ਸੌ ਲੈਣਾ ਚਾਹੀਦਾ ਥੋੜ੍ਹੀ ਦੇਰ। ਤੇ ਯੂਰਪ ਦੇ ਵੀਜ਼ੇ ਤੁਸੀਂ ਜੇ ਟਰਾਈ ਕਰਨਾ ਚਾਹੁੰਦੇ ਹੋ, ਮੈਂ ਨੀਚੇ ਨੰਬਰ ਦੇ ਦਿੰਦਾ, ਮੇਰੀ ਕੰਪਨੀ ਦਾ ਨੰਬਰ ਹੈ, ਤੁਸੀਂ ਉਸ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਆਪਣਾ ਅਪੁਆਇੰਟਮੈਂਟ, ਆਪਣੀ ਵੀਜ਼ਾ ਬੁੱਕ ਕਰਵਾ ਸਕਦੇ ਹੋ, ਕੁਛ ਵੀ ਕਰਵਾ ਸਕਦੇ ਹੋ। ਲੇਕਿਨ ਜੇ ਡਾਕੂਮੈਂਟ ਜੈਨੂਅਨ ਨੇ ਸਿਰਫ ਤਾਂ ਫੋਨ ਕਰਿਓ। ਜੇ ਡਾਕੂਮੈਂਟ ਜੈਨੂਅਨ ਨਹੀਂ ਹੈਗੇ ਦੋਸਤੋ, ਪਲੀਜ਼ ਨਾ ਟਰਾਈ ਕਰਿਓ, ਨਾ ਮੇਰੇ ਕੋਲ ਨਾ ਕਿਸੇ ਹੋਰ ਕੋਲ ਵੀ ਨਾ ਟਰਾਈ ਕਰਿਓ, ਰਿਫਿਊਜ਼ਲ ਆਏਗੀ ਹੀ ਆਏਗੀ। ਡਾਕੂਮੈਂਟਸ ਤੁਹਾਨੂੰ ਮੈਂ ਦੱਸ ਦਿੰਦਾ, ਯੂਰਪ ਦਾ ਜਾਂ ਇੰਗਲੈਂਡ ਦਾ ਜਾਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ ਹੋਵੇ, ਘੱਟੋ ਘੱਟ 2 ਤੋਂ 3 ਸਾਲ ਦੀ ਇਨਕਮ ਟੈਕਸ ਰਿਟਰਨਸ, 3 ਤੋਂ 6 ਮਹੀਨੇ ਦਾ ਬੈਂਕ ਸਟੇਟਮੈਂਟ ਹੋਣੀ ਚਾਹੀਦੀ ਹੈ, ਸੈਲਰੀ ਜਾਂ ਕੋਈ ਵੀ ਤੁਹਾਡੀ ਮਹੀਨੇ ਦੀ ਆਮਦਨ ਹੈ ਤੁਹਾਡੇ ਖਾਤੇ ਵਿੱਚ ਆ ਰਹੀ ਹੋਵੇ, ਅੱਛੀ ਖਾਸੀ ਸੈਲਰੀ ਹੋਣੀ ਚਾਹੀਦੀ ਹੈ 30-35 ਹਜ਼ਾਰ ਤੋਂ ਉੱਪਰ ਦੀ, ਉਸ ਤੋਂ ਘੱਟ ਘੱਟ ਨਹੀਂ, ਜਾਂ ਮਹੀਨੇ ਦੀ ਜੇ ਇਨਕਮ ਹੈ ਵੀ ਉਹ 30-35 ਹਜ਼ਾਰ ਤੋਂ ਉੱਪਰ ਹੋਣੀ ਚਾਹੀਦੀ ਹੈ। ਡੈਰੀ ਫਾਰਮ ਹੈ, ਖੇਤੀਬਾੜੀ ਹੈ, ਤਾਂ ਉਹਦੇ ਤੁਹਾਡੇ ਕੋਲ ਜੇ ਫਾਰਮ ਹੋਣੇ ਚਾਹੀਦੇ ਨੇ, ਡੈਰੀ ਫਾਰਮ ਦਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ, ਜੇ ਕੋਈ ਬਿਜ਼ਨਸ ਹੈ ਉਹ ਵੀ ਰਜਿਸਟਰਡ ਹੋਣਾ ਚਾਹੀਦਾ, ਕਰੰਟ ਅਕਾਊਂਟ ਹੋਣਾ ਚਾਹੀਦਾ। ਇਹ ਚੀਜ਼ਾਂ ਨੇ, ਹੈ ਨਾ। ਖੇਤੀਬਾੜੀ ਜੇ ਤੁਹਾਡੇ ਡੈਡੀ ਦੇ, ਤੁਹਾਡੇ ਦਾਦੇ ਦੇ ਨਾਮ 'ਤੇ ਹੈ, ਤੁਹਾਡੇ ਨਾਮ 'ਤੇ ਨਹੀਂ ਹੈਗੀ, ਤਾਂ ਜੇ ਫਾਰਮ ਐਟਲੀਸਟ ਤੁਹਾਡੇ ਨਾਂ 'ਤੇ ਹੋਣੇ ਚਾਹੀਦੇ ਨੇ। ਜੇ ਤੁਹਾਡੇ ਨਾਮ 'ਤੇ ਜੇ ਫਾਰਮ ਵੀ ਹੈ ਨਹੀਂ ਗੇ, ਜ਼ਮੀਨ ਵੀ ਹੈ ਨਹੀਂ ਹੈ, ਪਰ ਤੁਸੀਂ ਖੇਤੀਬਾੜੀ ਕਰਦੇ ਹੋ, ਕਿਉਂਕਿ ਆਪਾਂ ਜ਼ਿਆਦਾਤਰ ਇਹੀ ਹੁੰਦਾ ਪਿੰਡਾਂ ਵਾਲਿਆਂ ਦਾ ਕਿ ਆਪਾਂ ਕੀ ਕਰਦੇ ਹਾਂ, ਸਾਡੇ ਦਾਦੇ ਦੇ ਜਾਂ ਸਾਡੇ ਡੈਡੀ ਦੇ ਨਾਮ 'ਤੇ ਹੁੰਦੀ ਹੈ ਜ਼ਮੀਨ ਅਤੇ ਜੇ ਫਾਰਮ ਵੀ ਉਹਨਾਂ ਦੇ ਨਾਂ 'ਤੇ ਆਉਂਦੇ ਨੇ, ਕਰਦੇ ਆਪਾਂ ਹੀ ਹਾਂ ਕਿਉਂਕਿ ਪਰਿਵਾਰ ਇੱਕ ਹੁੰਦਾ, ਲੇਕਿਨ ਅੰਬੈਸੀਆਂ ਇਸ ਚੀਜ਼ ਨੂੰ ਨਹੀਂ ਮੰਨਦੀਆਂ। ਸੋ ਇਹ ਚੀਜ਼ਾਂ ਹੋਣ ਅਤੇ 5 ਤੋਂ 7 ਲੱਖ ਰੁਪਏ ਦਾ ਬੈਂਕ ਬੈਲੈਂਸ ਹੋਵੇ ਤੁਹਾਡੇ ਕੋਲ ਪੁਰਾਣਾ, ਤਾਂ ਹੀ ਫਿਰ ਫੋਨ ਕਰਿਓ, ਅਦਰਵਾਈਜ਼ ਨਾ ਕਰਿਓ। ਦਿੱਤੇ ਹੋਏ ਨੰਬਰ 'ਤੇ ਕਾਲ ਕਰ ਲਿਓ ਜੇ ਵੀਜ਼ਾ ਲਵਾਉਣਾ ਚਾਹੁੰਦੇ ਹੋ। ਫੈਮਿਲੀ ਦੇ ਵੀਜ਼ੇ ਜ਼ਿਆਦਾ ਸਪੀਡ 'ਤੇ ਲੱਗਦੇ ਨੇ, ਸਿੰਗਲ ਪਰਸਨ ਦੇ ਵੀਜ਼ੇ ਵੀ ਲੱਗ ਜਾਂਦੇ ਨੇ, ਲੇਕਿਨ ਥੋੜ੍ਹੇ ਜਿਹੇ ਫੈਮਿਲੀ ਨਾਲੋਂ ਘੱਟ ਰਿਜ਼ਲਟ ਆਉਂਦੇ ਨੇ ਉਹਦੇ। ਠੀਕ ਹੈ ਜੀ। ਅਤੇ ਹੁਣ ਮੈਂ ਕਿਰਨ ਨੂੰ ਬੇਨਤੀ ਕਰਦਾ, ਤੁਸੀਂ ਮੇਰੇ ਕਾਕੇ ਦੇ ਖਿਡੌਣੇ ਰੱਖ ਦਿਓ ਉਹਦੀ ਚੇਅਰ ਦੇ ਉੱਪਰ ਅਤੇ ਤੁਸੀਂ ਮੈਨੂੰ ਚਾਹ ਪਿਲਾਓ, ਬੇਨਤੀ ਹੈ ਤੁਹਾਨੂੰ।
ਮੈਨੂੰ ਆਪ ਸੁਸਤੀ ਪੈ ਰਹੀ, ਨੀਂਦ ਆ ਰਹੀ ਹੈ।
ਲੈ ਇਕੱਠੇ ਵਾਸੀਆਂ। ਇਸ ਤੋਂ ਪਹਿਲਾਂ ਸਾਡੇ ਸਬਸਕ੍ਰਾਈਬਰਸ ਨੂੰ ਵਾਸੀਆਂ ਆਉਣ ਲੱਗ ਜਾਣ ਸਾਡਾ ਵਲੋਗ ਦੇਖ ਕੇ, ਕਿਉਂਕਿ ਇੱਕ ਜਣੇ ਨੂੰ ਜਦੋਂ ਵਾਸੀ ਆਉਂਦੀ ਹੈ ਨਾ, ਦੂਸਰੇ ਨੂੰ ਵੀ ਵਾਸੀ ਆ ਜਾਂਦੀ ਹੈ। ਪਤਾ ਨਹੀਂ ਇਹਦੇ ਪਿੱਛੇ ਕੀ ਲੌਜਿਕ ਹੈ, ਜੇ ਕਿਸੇ ਨੂੰ ਪਤਾ ਜ਼ਰੂਰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਅਸੀਂ ਤੁਹਾਨੂੰ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੋਗ ਵਿੱਚ, ਸਾਨੂੰ ਦਿਓ ਇਜਾਜ਼ਤ, ਬਾਏ ਬਾਏ।
Bye bye.